ਨੇ ਆ ਕੇ ਦੱਸਿਆ ਜੀ ਵੀ ਜਿਹੜਾ ਹਾਈਵੇ ਦੇ ਨਾਲ ਪੰਜਾਹ ਕੁ ਮੀਟਰ ਅੱਗੇ ਜਾ ਕੇ ਨਾ ਤੇ ਕੱਚੀ ਸੜਕ ਜਾਂਦੀ ਹੈ, ਉਹਦੇ ਉੱਪਰ ਇੱਕ ਡੈੱਡ ਬੋਡੀ ਪਈ ਹੈਗੀ। ਤੇ ਡੈੱਡ ਬੋਡੀ ਆ ਕੇ ਦੇਖੀ ਗਈ ਸਾਰਿਆਂ ਨੇ ਇੱਥੇ, ਤੇ ਉਹ ਸਰਦਾਰ ਲੜਕਾ ਹੈਗਾ, ਯੰਗ ਲੜਕਾ ਹੈਗਾ ਬਿਲਕੁਲ, ਤੇ ਉਹਦੀ ਪਾਕਟਸ ਵਗੈਰਾ 'ਚ ਕੁਝ ਨਹੀਂ ਹੈਗਾ, ਨਾ ਕੋਈ ਮੋਬਾਈਲ ਹੈਗੀ, ਨਾ ਕੋਈ ਇਹੋ ਜਿਹੀ ਆਇਡੈਂਟੀਟੀ ਹੈ ਜਿਸ 'ਚ ਸਾਨੂੰ ਪਤਾ ਲੱਗੇ ਵੀ ਕਿੱਥੇ ਦਾ ਹੈਗਾ ਤੇ ਕੀ ਨਾਮ ਹੈ ਇਹਦਾ। ਫਿਰ ਵੀ ਜਿਹੜੇ ਤਿੰਨ ਚਾਰ ਕਾਗਜ਼ ਮਿਲੇ ਨੇ, ਉਹਦੇ ਵਿੱਚ ਐਂ ਲੱਗਦਾ ਹੈ ਜਿਵੇਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੈਗਾ। ਸਵਿੱਚਾਂ ਦੇ ਭਾਅ ਵਗੈਰਾ ਲਿਖੇ ਨੇ ਤੇ ਉਹ ਲਿਖਿਆ ਵੀ ਹਾਂ ਵੀ ਕਿੰਨੇ ਕਿੰਨੇ ਸਵਿੱਚ ਕਿਤੇ ਚਾਹੀਦੇ ਨੇ। ਸੋ ਹੁਣ ਸਭ ਤੋਂ ਮੇਨ ਪ੍ਰੋਬਲਮ ਸਾਨੂੰ ਇਹ ਹੈ ਕਿ ਪਹਿਲੇ ਆਪਾਂ ਇਹਦੀ ਆਇਡੈਂਟੀਫਿਕੇਸ਼ਨ ਕਰਦੇ ਹੈਗੇ ਆ ਵੀ ਕਿੱਥੇ ਦਾ ਰਹਿਣ ਵਾਲਾ, ਤੇ ਉਸ ਤੋਂ ਬਾਅਦ ਅੱਗੇ ਪਤਾ ਲੱਗੇਗਾ ਵੀ ਇਹਦਾ ਇਹਦੇ ਨਾਲ ਹੋਇਆ ਕੀ ਹੈ, ਵੀ ਕੋਈ ਕੋਈ ਮੋਟਰਸਾਈਕਲ ਸੀਗਾ, ਕੋਈ ਸਕੂਟਰ ਸੀਗਾ, ਕੋਈ ਸਾਈਕਲ ਸੀ ਕਿ ਨਹੀਂ ਸੀਗਾ।
ਕਿਹੜਾ ਇਲਾਕਾ ਸਰ, ਕਿਹੜਾ ਏਰੀਆ?
ਇਹ ਸਦਰ ਤਰਨਤਾਰਨ ਚ ਅ, ਪਿੱਦੀ ਪਿੰਡ ਪੈਂਦਾ ਹੈਗਾ।
ਸਰ, ਕੁਝ ਲੱਗਦਾ ਕਿ ਚਾਕੂ ਨਾਲ ਦੇ ਵਾਰ ਕੀਤੇ ਗਏ ਸਰ?
ਹਾਂਜੀ। ਨਹੀਂ ਨਹੀਂ, ਹੰਡਰਡ ਪਰਸੈਂਟ ਇਹੀ ਲੱਗਦਾ ਹੈਗਾ ਜਿਸ ਤਰ੍ਹਾਂ ਬੋਡੀ ਦੇਖੀਏ। ਚਲੋ ਬਾਕੀ ਸਾਰੇ ਡਾਕਟਰ ਦੱਸਣਗੇ ਵੀ ਐਜ਼ ਏ ਜਿੰਨਾ ਕੁ ਐਕਸਪੀਰੀਅੰਸ ਹੈਗਾ, ਉਸ 'ਚ ਇਹ ਲੱਗਦਾ ਕਿ ਗਲਾ ਰੋਂਦਾ ਹੈਗਾ, ਤਾਂ ਉਹਦੇ ਨਾਲ ਮੌਕੇ 'ਤੇ ਉਹਦਾ ਕਵਰ ਵੀ ਮਿਲ ਗਿਆ ਚਾਕੂ ਦਾ। ਚਾਕੂ ਵੀ ਅਸੀਂ ਰਿਕਵਰ ਕਰ ਲਿਆ ਨਾਲ ਦੇ ਖੇਤਾਂ ਦੇ ਵਿੱਚੋਂ। ਤੇ ਹੁਣ ਸਾਡੀ ਫੋਰੈਂਸਿਕਸ ਟੀਮ ਆਈ ਹੈ, ਫੋਰੈਂਸਿਕਸ ਟੀਮ ਨੂੰ ਅਸੀਂ ਸਾਰਾ ਕੁਝ ਦੇ ਦਿੱਤਾ ਤੇ ਜੋ ਜਿਸ ਤਰ੍ਹਾਂ ਦਾ ਹੋਏਗਾ, ਮੇਨ ਸਾਨੂੰ ਇਹ ਹੈ ਵੀ ਪਤਾ ਲੱਗੇ ਵੀ ਇਹ ਹੈ ਕਿੱਥੇ ਦਾ ਬੰਦਾ। ਸੋ ਅਸੀਂ ਸਾਰੇ ਪਿੰਡਾਂ ਦੇ ਵਿੱਚ, ਸਾਰੀ ਪੰਚਾਇਤਾਂ ਦੇ ਸਾਡੇ ਕੋਲ ਨੰਬਰ ਹੈਗੇ ਨੇ, WhatsApp group ਬਣਿਆ ਹੋਇਆ, ਉਹਨਾਂ 'ਚ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਤੇ ਨਾਲ ਫਿਰ ਜਿਹੜੇ ਨਾਲ ਦੇ ਕੋਈ ਮਕਾਨ 'ਚ ਜਾਂ ਦੁਕਾਨ 'ਚ ਕੰਮ ਚੱਲ ਰਿਹਾ ਬਿਜਲੀ ਦਾ ਉਹ, ਤੇ ਜਾਂ ਫਿਰ ਦੁਕਾਨਾਂ ਅਸੀਂ ਕਰ ਕਰ ਲਾਂਗੇ। ਸੋ ਇਹ ਕਲੀਅਰ ਹੋਣਾ ਜ਼ਰੂਰੀ ਵੀ ਇਹ ਹੈ ਕਿੱਥੇ ਦਾ ਜੀ।